ਅੱਜ ਸਰ ਬਠਿੰਡਾ ਕੋਰਟ ਦੇ ਵਿੱਚ ਜਿਹੜੀ ਪਹਿਲਾਂ ਮੈਡਮ ਤਨਵੀ ਗੁਪਤਾ ਜੀ ਐਮ ਆਈ ਸੀ ਦੀ ਕੋਰਟ ਨੇ ਸਮਨਿੰਗ ਜਾਰੀ ਕੀਤੀ ਸੀ ਕੰਗਣਾ ਰੌਤ ਦੀ ਉਹਦੇ ਅਗੇਂਸਟ ਉਹਨਾਂ ਨੇ 482 ਸੀ ਆਰ ਪੀ ਸੀ ਦੀ ਪਟੀਸ਼ਨ ਫਾਈਲ ਕੀਤੀ ਸੀ ਆਨਰੇਬਲ ਹਾਈ ਕੋਰਟ ਦੇ ਵਿੱਚ ਜੋ 1/8/2025 ਨੂੰ ਡਿਸਮਿਸ ਕਰਤੀ ਸੀ ਉਸ ਦੇ ਜਦੋਂ ਉਹ ਫੈਸਲਾ ਹੋਇਆ ਉਸ ਤੋਂ ਬਾਅਦ ਅਸੀਂ ਕੋਰਟ ਦੇ ਵਿੱਚ ਆਨਰੇਬਲ ਜੱਜ ਸ਼੍ਰੀ ਲਖਵੀਰ ਸਿੰਘ ਜੀ ਦੀ ਕੋਰਟ ਦੇ ਵਿੱਚ ਐਪਲੀਕੇਸ਼ਨ ਫਾਈਲ ਕੀਤੀ ਸੀ ਵੀ ਜੋ ਸਮਨਿੰਗ ਪ੍ਰੋਸੈਸ ਹੈ ਉਹ ਨੂੰ ਜਾਰੀ ਰੱਖਿਆ ਜਾਵੇ ਤਾ ਕੋਰਟ ਨੇ ਉਹ ਉਸ ਕੇਸ ਦੇ ਵਿੱਚ 15 9 ਜਿਹੜੀ ਡੇਟ ਅੱਜ ਦੀ ਰੱਖੀ ਸੀ ਫॉर ਅਪੀਅਰੈਂਸ ਆਫ ਅਕਿਊਜ ਨਹੀਂ ਸਰ ਅੱਜ ਕੰਗਨਾਰ ਨਾਤ ਪੇਸ਼ ਨਹੀਂ ਹੋਏ ਕੋਰਟ ਦੇ ਵਿੱਚ ਉਹਨਾਂ ਨੇ ਆਨਰੇਬਲ ਸੁਪਰੀਮ ਕੋਰਟ ਦੇ ਵਿੱਚ ਵੀ ਜਿਹੜਾ ਹਾਈ ਕੋਰਟ ਆਰਡਰ ਹੈ ਉਹਦੇ ਅਗੇਂਸਟ ਪਟੀਸ਼ਨ ਫਾਈਲ ਕੀਤੀ ਸੀ ਉਹ ਉਹਨਾਂ ਦੀ ਪਟੀਸ਼ਨ ਜਿਹੜੀ ਐਡਮਿਟ ਨਹੀਂ ਹੋਈ ਹੁਣ ਕੋਰਟ ਨੇ ਜਿਹੜੀ ਨੈਕਸਟ ਡੇਟ ਹੈ ਇਹਦੇ ਵਿੱਚ 29 9 ਰੱਖੀ ਹੈ ਜੀ ਤੇ ਹੁਣ ਸਮਨਿੰਗ ਥਰੂ ਐਸਐਸਪੀ ਕੋਰਟ ਨੇ ਆਰਡਰ ਕੀਤਾ ਹੈ ਜੀ ਨੇ ਪੇਸ਼ ਹੋਣ ਦਾ ਕੋਈ ਕਾਰਨ ਉਹਨਾਂ ਵੱਲੋਂ ਕੋਈ ਆਇਆ ਨਹੀਂ ਨਾ ਹੀ ਉਹਨਾਂ ਦੇ ਕੋਈ ਵਕੀਲ ਸਾਹਿਬ ਅਪੀਅਰ ਹੋਏ ਹੈ ਜੀ ਅੱਜ ਤੇ ਨਾ ਹੀ ਉਹ ਇਨ ਪਰਸਨ ਪੇਸ਼ ਹੋਏ ਹੈਗੇ ਇਸ ਮਾਮਲੇ ਦੇ ਵਿੱਚ ਸਰ ਅਸੀਂ ਔਨਰੇਬਲ ਕੋਰਟ ਦੇ ਵਿੱਚ ਐਪਲੀਕੇਸ਼ਨ ਫਾਈਲ ਕਰਾਂਗੇ ਸਰ ਵੀ ਕੋਰਟ ਅੰਬੈਸੀ ਨੂੰ ਡਾਇਰੈਕਸ਼ਨ ਦੇਵੇ ਸਰ ਵੀ ਇਹ ਇਹਦਾ ਪਾਸਪੋਰਟ ਵੀ ਇਨਵੈਸਟੀਗੇਸ਼ਨ ਏਜੰਸੀ ਲਵੇ ਤੇ ਇਹਨੂੰ ਬਾਹਰ ਜਾਣ ਤੋਂ ਇਹਨੂੰ ਰੋਕਿਆ ਜਾ ਸਕੇ ਅਸੀਂ ਉਸ ਦੇ ਰਿਗਾਰਡਿੰਗ ਐਪਲੀਕੇਸ਼ਨ ਫਾਈਲ ਕਰਾਂਗੇ ਸਰ ਜਦੋਂ ਕਿਸਾਨ ਤਰਨਾ ਸੀ ਜੋ ਕੇਂਦਰ ਸਰਕਾਰ ਨੇ ਖੇਤੀ ਬਿੱਲ ਜਾਰੀ ਕੀਤੇ ਸੀ ਉਹਨਾਂ ਦੇ ਵਿਰੋਧ ਦੇ ਵਿੱਚ ਕਿਸਾਨਾਂ ਦਾ ਨਾਂ ਲਗਿਆ ਸੀਗਾ ਜੋ ਫਾਰਮਰ ਪ੍ਰੋਟੈਸਟ ਸੀ ਉਹਦੇ ਵਿੱਚ ਮਾਤਾ ਮਹਿੰਦਰ ਕੌਰ ਵੀ ਕਿਸਾਨ ਹੋਣ ਨਾਤੇ ਪੇਸ਼ ਹੋਏ ਸੀਗੇ ਤੇ ਉਹਨਾਂ ਦੀ ਕੋਈ ਫੋਟੋ ਨੈਟ ਤੇ ਵਾਇਰਲ ਹੋਈ ਤਾਂ ਕੰਗਣਾ ਰਣੌਤ ਨੇ ਉਸ ਤੇ ਭੰਦੀ ਸ਼ਬਦਾਵਲੀ ਵਰਤ ਕੇ ਕਿ ਇਹੋ ਜੀਆਂ ਮਾਤਾ ਜੋ ਕਿਸੇ ਵੀ ਜਗ੍ਹਾ ਤੇ ਆਪ ਧਰਨਿਆ ਚ ਇਹਨਾਂ ਨੂੰ 100 ਰੁਪਏ ਤੇ ਜਾਂਦੀਆਂ ਨੇ ਪਰ ਜਦ ਕਿ ਉਹ ਇੱਕ ਕਿਸਾਨ ਹੋਣ ਦੇ ਨਾਤੇ ਕਿਸਾਨ ਦੀ ਪਤਨੀ ਹੋਣ ਦੇ ਨਾਤੇ ਕਿਸਾਨ ਦੀ ਮਾਤਾ ਹੋਣ ਦੇ ਨਾਤੇ ਗਏ ਸੀ ਅਸੀਂ ਉਸ ਜੋ ਟਵੀਟ ਕੀਤੀ ਸੀ ਤੇ ਰੀਟਵੀਟ ਕੀਤਾ ਸੀਗਾ ਆਪਦੇ ਵੱਲੋਂ ਮਸਾਲਾ ਲਾ ਕੇ ਕੰਗਣਾ ਰਣੌਤ ਨੇ ਉਹਦੇ ਅਗੇਂਸਟ ਅਸੀਂ ਕੋਰਟ ਦੇ ਵਿੱਚ ਐਪਲੀਕੇਸ਼ਨ ਫਾਈਲ ਕੀਤੀ ਸੀ ਜੀ ਐਈ ਨਾ ਵਕੀਲਾ ਕੀ ਤੁਸੀਂ ਮੇਰਾ ਨਾਮ ਮਿੰਦਰ ਕੌਰ ਹੈ ਜੀ ਮਤਲਬ ਜਿਹੜੀ ਕੰਗਣਾ ਨੇ ਪਟੀਸ਼ਨ ਪਾਈ ਸੀਗੀ ਹਾਈ ਕੋਰਟ ਉਹ ਰੱਦ ਹੋ ਗਈ ਇਹਨੇ ਉਹਨਾਂ ਦੀ ਦਿੱਕੀ ਮਤਲਬ ਕਿਉਂਗੀ ਕੀ ਮਾਮਲਾ ਕੀ ਹੋਇਆ ਪੂਰਾ ਤੇ ਹੁਣ ਤੁਸੀਂ ਕੀ ਕਹੋਗੇ ਅਸੀਂ ਵੀਰ ਜੀ ਮਾਵਾ ਸੀ ਰਾ ਸਾਨੂੰ ਕਈ ਰਸੀਖੇ ਔਰਤਾਂ ਕਰਸਾਨੀ ਸੌ ਸੌ ਦੀ ਤੇ ਝਾੜੀਆਂ ਹੁੰਦੀਆਂ ਸਾਨੂੰ ਨੇ ਅਹੀ ਰੰਝ ਸਾਰੀ ਗੱਲ ਆਖੀ ਅਸੀਂ ਝਾੜੀਆਂ ਕਿੱਥੇ ਕਰਨ ਜਾਂਦੇ ਆ ਅਸੀਂ ਦਿਹਾੜੀਆਂ ਨਹੀਂ ਕਰਦੇ ਅਸੀਂ ਤਾਂ ਘਰਨਿਆਂ ਤੇ ਜਾਂਦੇ ਹੁੰਦੇ ਸੀ ਕਿਸਾਨ ਭਰਾ ਲੈ ਜਾਂਦੇ ਸੀ ਸਾਡੇ ਵੀਰ ਭਰਾ ਤੇ ਮੋਦੀ ਸਰਕਾਰ ਨੇ ਕਿਹਾ ਸੀ ਮੈਂ ਜ਼ਮੀਨਾਂ ਤੁਹਾਡੀਆਂ ਰੱਦ ਕਰਨੇ ਪਲਾਟ ਵਾਂਗੂ ਨੇ ਤੇ ਕਿਸਾਨ ਪਾਈ ਚਲ ਚਾ ਉੱਥੇ ਵੀ ਸਾਥ ਦਿਹਾੜੀ ਨਹੀਂ ਹੋਣੀ ਇਹ ਸਾਡੇ ਗੁਰੂਆਂ ਪੀਰਾਂ ਦਾਦੇ ਪੁਰਾਣੇ ਦੀ ਜਾਇਦਾਦ ਹੈ ਅਸੀਂ ਛੱਡਾਂਗੇ ਨਹੀਂ ਮਰਾਂਗੇ ਜੇ ਮਾਰਾਂਗੇ ਛੱਡਣੀ ਨਹੀਂ ਦੀ ਮਰ ਦਵਾਂਗੇ ਇਸ ਕਰਕੇ ਭਾਈ ਸਰਕਾਰ ਨੂੰ ਰੋਸ ਵਖਾਉਂਦੀ ਸੀ ਕਿਸਾਨ ਇਹ ਸਾਨੂੰ ਵੀ ਕਹਿੰਦੇ ਚੱਲੋ ਮਾਤਾ ਫਿਰ ਘਰੇ ਬੈਠੇ ਕੀ ਕਰਦੇ ਹਾਂ ਸਾਡੇ ਪੁੱਤ ਪਾਤਿਆਂ ਜਾਇਦਾਦ ਫਿੰਦੇ ਪਰ ਰਹਿ ਜਾਣਾ ਘਰੇ ਬੈਠਣਾ ਸਾਨੂੰ ਕੀ ਆਖ ਭਾਈ ਕਿ ਅਸੀਂ ਫਿਰ ਨਾ ਜਾਣੇ ਸੀ ਅਸੀਂ ਅੰਦੇ ਸੀ ਬੁਢੇ ਜਾਵਾਂਗੇ ਭਾਈ ਅਸੀਂ ਤਾਂ ਮਰੀ ਚੰਗੀ ਦੂਗਾ ਆਹ ਤੱਕ ਸੀ ਗੱਲੋ ਮੈਂ ਤਾਂ ਜਿਹੜਾ ਤੁਸੀਂ ਕੇਸ ਕੀਤਾ ਸੀਗਾ ਬਠਿੰਡਾ ਉਹਦੇ ਖਿਲਾਫ ਜੋ ਪਟੀਸ਼ਨ ਨੇ ਪਾਈ ਹਾਈ ਕੋਰਟ ਉੱਥੋਂ ਰੱਦ ਹੋ ਗਈ ਆ ਹੁਣ ਤੁਸੀਂ ਕੀ ਕਰਨਾ ਚਾਹੋਗੇ ਕਦੇ ਕੇਸ ਹੁਣ ਮੈਂ ਸੀ ਕੀ ਕਰਨਾ ਚਾਹਣਾ ਜੇ ਕੋਰਸਾਹਾਂ ਦੀ رائے ਨਾ ਚੱਲੇਗੀ ਜਿਹਨੂੰ ਵੱਖ ਨੇ ਕਿਵੇਂ ਹੋਇਆ ਕੰਮਣਾ ਨੇ ਕੀ ਕਰਿਆ ਜਾਂ ਕਿਉਂ ਰੱਦ ਹੋ ਗਈ ਤੇ ਚਲੋ ਭਾਈ ਵੀ ਉਹਦਾ ਸਮਾਂ ਸੋਚਿਆ ਜਾਊਗਾ ਹੂੰ ਅ ਰਾਜਾ ਹੋਈ ਤਾਂ ਵੈਸੇ ਤਾਂ ਗੰਗਾ ਦੇ ਮਹਾਰਾਜ ਨੇ ਸੋਣੇ ਸੋਣੇ ਹੂੰ ਜਿੰਨੇ ਲੋਕਾਂ ਨੇ ਮੇਰੇ ਨਾਲ ਜੰਤਪਾਉਂਦੀ ਤੇ ਫਿਰ ਉਹ ਤਾਂ ਵੀ ਕਰੇ ਮਰਾ ਪਤਾ ਹੀ ਯਾਰ ਬਾਗੰਨਿਆ ਬੁੱਢੇ ਹੋਣ ਨੂੰ ਅਗਲਾ ਬੁੱਢਾ ਆ ਜਾਂਦਾ ਰੱਬਰ ਦਾ ਹੋ ਜਾਂਦਾ ਗਲਮ ਤੇ ਮੇਰਾ ਵੈਰ ਹੁੰਦਾ ਬੁੱਢਾ ਕੇ ਬਾਰ ਕਰਨਾ ਬੱਚਿਆਂ ਤੇ ਕਰਨਾ ਕਿ ਕਿ ਕੋਈ ਬੁੱਢੇ ਤੇ ਕੋਈ ਜਨਾਨੀ ਦੇ ਵਾਰਤਾ ਮਾੜਾ ਹੀ ਹੁੰਦਾ ਕਿ ਉਹ ਕਿਤੇ ਤਿਸ ਭਈ ਪੈਸਿਆਂ ਦੇ ਹਕਾਰ ਚੱਕੇ ਦੀ ਮਸ਼ਕਲੀ ਕਰਦੀ ਸੀ ਜੀ ਸੌ ਸੌ ਪੀਚ ਹੁੰਦੀਆਂ ਵਰਤਾ ਹੂੰ ਹਾਂ ਮੋਦੀ ਸਾਹਿਬ ਨੇ ਹੱਕ ਜਾਂਦੀ ਸੀ ਉਹਨਾਂ ਐਸੀ ਬੜਾ ਹੀ ਟਿਰਟਾ ਲਾਟ ਸੀ ਮੈਨੂੰ ਮੋਦੀ ਸਾਹਿਬ ਕਹਿ ਕੇ ਲੈਣਗੇ ਉਹਨੇ ਆ ਵੀ ਬੜੀ ਐਸਾ ਪੂਰੀ ਹੋ ਗਈ ਆ ਚੱਕਰ ਹੀ ਬੱਤੀ ਹੂੰ ਉਹਨਾਂ ਤੇ ਜਿਹੜਾ ਤੁਸੀਂ ਕੇਸ ਕੀਤਾ ਸੀ ਬਠਿੰਡਾ ਉਹਨੇ ਹਾਈ ਕੋਰਟ ਦੇ ਪਾਤਾ ਜੀ ਗਾ ਵੀ ਕੇਸ ਨੂੰ ਰੱਦ ਕੀਤਾ ਜਾਵੇ ਉਹ ਕੋਰਟ ਨੇ ਮਨ ਲੋ ਤੁਹਾਡਾ ਕੇਸ ਉਹ ਨਹੀਂ ਰੱਖਦਾ ਤੇ ਹੁਣ ਤੁਸੀਂ ਮਨ ਲੋ ਕੀ ਕਹਿਣਾ ਚਾਹੋਗੇ ਕੋਰਟ ਵੱਲੋਂ ਤੁਸੀਂ ਜਿਹੜਾ ਅੱਜ ਕੀਤਾ ਉਹਨਾਂ ਦੇ ਮਨ ਲੋ ਪਟੀਸ਼ਨ ਰੱਦ ਕਰਤੀ ਉਹਦੀ ਵਾਰ ਤੁਸੀਂ ਕੀ ਕਰੋਗੇ ਕਿ ਫੇਰ ਚੱਲ ਹੋਰ ਵਕੀਰ ਫੋਨ ਵੀ ਕਰਾਗੇ ਕਿ ਫੇਰ ਚੱਲੂਗਾ ਤਾਂ ਉਹਨੇ ਚੱਲਣੀ ਚੱਲਣੀ ਜਣਾ ਫੈਸਲਾ ਤਾਂ ਕਰੂ ਨਾ ਵਕੀਲ ਹੂੰ ਤੇ ਆਸਵਾ ਕੰਮ ਨਾ ਗੱਦੀ ਦਾ ਫੈਸਲਾ ਹੈ ਹੂੰ ਕੋਈ ਆਏ ਛੁੜੇ ਕੇ ਰੱਦ ਹੋ ਜੂਆ ਫੈਸਲਾ ਜ਼ਰੂਰ ਹੋਊਗਾ ਹੂੰ ਮਹਾਰਾਜ ਨੂੰ ਸਾਡੀ ਗੈਂਤੀ ਤੇ ਸਾਡੇ ਹੱਕ ਚ ਕਰ ਦੇਊਗਾ ਹੂੰ ਤੇ ਅਜੇ ਤੱਕ ਜਿਹੜਾ ਮਾਤਾ ਹੋਇਆ ਉਹ ਤਾਂ ਤੁਹਾਡੇ ਹੱਕ ਤੇ ਜਾ ਰਿਹਾ ਅਜੇ ਤੱਕ ਤੇ ਜਿਹੜਾ ਫਿਰ ਸਾਡੀ ਸਰਮਾਈ ਕਾਹਨ ਕਿ ਸਾਨੂੰ ਪੁੱਛਣ ਵਕੀਲ ਸਭੀ ਇਹਨਾਂ ਸਾਨੂੰ ਹੂੰ ਇੱਥੀ ਆ ਅਸੀਂ ਪੇਚ ਹੋ ਜਾਾਂਗੇ ਆ ਕੇ ਕੀ ਪੁੱਛੂ ਹੂੰ ਜਿਹੜਾ ਕੋਈ ਸਾਥ ਸਾਰ ਮਹਾਰਾਜ ਦਾ ਜਿਵੇਂ ਹੁਕਮ ਹੋਊ ਹੂੰ ਉਹ ਨਹੀਂ ਅਸੀਂ ਕਰ ਲਾਂਗੇ ਭਾਈ ਹਿੰਮਤ ਕਿਉਂ ਹਾਰ ਗਏ ਵੀਰ ਜੀ ਨੇ ਜਰਾ ਆਪਣਾ ਜੋ ਦੋਪੀ ਰਾਨੀ ਤੱਤਿਆਂ ਤਵਾਤੀ ਰੋਏਗੇ ਹੂੰ ਅਸੀਂ ਹਟਾਏ ਗਏ ਤੇ ਅਸੀਂ ਉਹਦੇ ਬੱਚੇ ਹੀ ਆ ਅਸੀਂ ਵੀ ਕਰਾਂਗੇ ਇਹਨਾਂ ਦੀ ਬਰਾਬਰੀ ਰੱਖਾਂਗੇ ਫਿਰ ਇਕੱਲੇ ਤਾਂ ਲਿਖ ਨਹੀਂ ਸਕਦੇ ਜਿਹੜਾ ਅਖਰੀ ਉਹ ਵੀ ਕਰਾਂਗੇ ਹੂੰ ਹਾਂ ਬਈ ਕੀ ਨਾ ਕਿਹਾ ਗੁਰਦਾਸ ਸਿੰਘ ਆ ਜੀ ਮਾਤਾ ਜਿਹੜੇ ਆਪਣੇ ਨੇ ਤੁਸੀਂ ਜਿਹੜਾ ਕੇਸ ਕੀਤਾ ਸੀ ਬਿੰਦਾ ਜਿਹੜਾ ਉਹਦੇ ਉੱਤੇ ਲਗਣਾ ਨੂੰ ਲੋਟ ਤੇ ਜਿਹੜਾ ਐਮਪੀ ਹੈ ਉਹ ਜਿਹੜਾ ਉਹਦੀ ਪਟੀਸ਼ਨ ਵੱਲੋਂ ਰੱਦ ਕਰਤੀ ਐ ਕੋਰਟ ਨੇ ਕੀ ਕਹਿਣਾ ਚਾਹੁੰਗੇ ਤੇ ਕੀ ਮਾਮਲਾ ਚ ਪੜੀ ਕੋਡ ਨੇ ਸੋਚ ਸਮਝ ਕੇ ਕੀਤਾ ਹੋਣਾ ਉਹ ਤਾਂ ਜਿੱਤ ਦਾ ਮਸੰਗਾਈ ਹੋਣੀ ਹੁਣ ਜਿੱਤ ਆਪਾਂ ਸੱਚੇ ਸਾਂ ਕਿਸਾਨੀਆਂ ਅੰਦੋਲਨ ਦੇ ਵਿੱਚ ਕਿਸਾਨ ਆਪਣੀਆਂ ਮੰਗਾਂ ਲਈ ਜਾਂਦੇ ਸੀ ਹੱਕ ਦੇ ਲਈ ਜਾਂਦੇ ਸੀ ਸਰਕਾਰ ਦਾ ਅੱਗੇ ਰੋਸ ਸੀ ਤੇ ਉਹ ਫਿਰ ਮੰਨ ਕੇ ਚੱਲ ਵੀ ਕੰਗਣਾ ਰਣਾ ਉਹਤ ਨੇ ਕਿਹਾ ਸੀ ਮਾਤਾ ਜਾਂ ਕਿਸਾਨ ਤੇ 100-100 ਰੁਪਏ ਤੇ ਨਹੀਂ ਮੰਨਿਆ ਪਰ ਆਪਾਂ ਕਿਸਾਨੀ ਅੰਦੋਲਨ ਇਹ ਕੋਈ 100-100 ਦੇ ਵੀ ਕੰਨਾਲਾ ਨਹੀਂ ਸੀ ਇਹ ਇਹ ਤਾਂ ਉਹਦੇ ਹੱਕਾਂ ਦੇ ਲਈ ਜਾਂਦੇ ਸੀ ਕਿ ਇਸ ਕਰਕੇ ਮੰਨ ਕੇ ਚੱਲ ਵੀ ਮਾਤਾ ਨੇ ਮਾਂਹਾਨੀ ਰੱਖੀ ਸੀ ਕੀਤਾ ਸੀ ਉਹ ਮੰਨ ਲ ਕੇ ਚੱਲ ਵੀ ਮਾਤਾ ਦੇ ਹੱਕ 'ਚ ਵੀ ਕੋਰਟ ਨੇ ਸੁਣਵਾਈ ਕਰਤੀ ਕੋਰਟ ਨੇ ਸਹੀ ਮੰਨ ਲ ਕੇ ਚੱਲ ਵੀ ਉਹਦੀ ਕੰਗਲਾਂ ਦੀ ਰੱਦ ਕਰਤੀ ਸੁਣਵਾਈ ਤੇ ਆਪਾਂ ਕੋਰਟ ਤੇ ਭਰੂਸਾ ਜੀ ਪੂਰਾ ਸੱਚੇ ਸਾਂ ਤੇ ਸੱਚੇ ਕੋਰਟ ਵੀ ਸੱਚੀ ਦੀ ਮਦਦ ਜ਼ਰੂਰ ਕਰਦਾ ਜੀ ਹਾਂ